ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਸੁਲਤਾਨਵਿੰਡ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ। ਇੱਕੋ ਝੋਟੀ ਤੁਹਾਨੂੰ ਦਿਖਾਉਣੀ ਹੈ, ਤਾਜ਼ੀ ਸੂਈ ਆ ਜਿਹੜੀ ਬਿਲਕੁਲ, ਹਜੇ ਇੱਕੋ ਹੀ ਚਵਾਈ ਕਹਿੰਦੇ ਵੀ ਇਹਦੀ ਹੋਈ ਆ। ਤੇ ਬਾਕੀ ਇੱਥੇ ਆ ਕੇ ਆਪਣੀ ਚਵਾਈ ਕਰਕੇ, ਪਾਸ ਕਰਕੇ, ਤਸੱਲੀ ਕਰਕੇ ਖੜੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਚਵਾਈ ਕਰਾ ਲਓ। ਬਾਕੀ ਚਲੋ ਫੱਬਦੀ ਹੈ ਝੋਟੀ, ਦਿਖਾਉਂਦੇ ਆ ਇਹਦੇ ਤੇ ਡਿਟੇਲ ਸਾਰੀ ਤੁਹਾਨੂੰ ਦੱਸਦੇ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਵਧੀਆ ਵੀਰ ਜੀ।
ਹੋਰ ਠੀਕ ਠਾਕ ਜੀ?
ਹਾਂਜੀ ਹਾਂਜੀ, ਠੀਕ ਠਾਕ।
ਚਲੋ ਠੀਕ ਠਾਕ ਚਾਹੀਦਾ ਜੀ। ਤੇ ਨਾਮ ਦੱਸ ਦੇ ਕਰੀ ਆਪਣਾ।
ਅਮਨਦੀਪ ਸਿੰਘ ਵੀਰ ਜੀ, ਸੁਲਤਾਨਵਿੰਡ ਪਿੰਡ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ। ਫੋਨ ਨੰਬਰ ਵੀ ਬੋਲ ਦਿਓ।
ਵੀਰ ਜੀ ਲਿਖਾ ਦੀ।
ਚਲੋ ਫੋਨ ਨੰਬਰ ਆਪਾਂ ਲਿਖ ਦਿਆਂਗੇ ਵਿੱਚ, ਹਨਾ।
ਹਾਂਜੀ
ਠੀਕ ਆ। ਤੇ ਆ ਮੱਝ ਫਿਰ ਅੱਜ ਇੱਕੋ ਹੀ ਆ?
ਹਾਂਜੀ ਵੀਰ ਜੀ, ਅੱਜ ਇੱਕ ਹੀ ਆ।
ਠੀਕ ਹੈ।
ਇਹ ਵੀਰ ਜੀ ਬੁੱਧਵਾਰ ਰਾਤ ਨੂੰ ਕੋਈ 11 ਵਜੇ ਸੂਈ ਜੇ, ਤੇ 4 ਵਜੇ ਨੇ ਜੇਰ ਪਾ ਤੀ, ਤੇ ਪਹਿਲੀ ਚਵਾਈ ਅੱਜ ਵੀਰਵਾਰ ਆ, ਅੱਜ ਪਹਿਲੀ ਚਵਾਈ ਹੋਈ ਇਹਨੂੰ।
ਅੱਛਾ।
ਸਵੇਰੇ 4.5 4.75 ਕਿਲੋ ਬੋਲਾ ਚੋਇਆ, ਨਹੀਂ ਤੇ ਉਹ ਵੀ ਲਿਆ ਲਿਆ ਕੇ ਰੱਖ ਦੇਣੀ, ਬਾਲਟੀ ਲਾਗੇ ਰੱਖੀ ਪਈ ਉੱਦਾਂ ਹੀ ਫਰਿੱਜ।
ਅੱਛਾ, ਠੀਕ ਹੈ।
ਜੇ ਕਹਿੰਦੇ ਤਾਂ ਉਹ ਵੀ ਲਾਗੇ ਲਿਆ ਦੇਣਾ। ਜਿਹਨੇ ਮੈਂਹ ਖੜਨੀ ਬੇਸ਼ੱਕ ਫੋਨ ਤੇ ਚਵਾ ਲੈਣ, ਬੇਸ਼ੱਕ ਜਿੱਦਾਂ ਮਰਜ਼ੀ ਚਵਾ ਲੈਣ।
ਅੱਛਾ,
ਹੁਣ ਦੂਜੀ ਚਵਾਈ ਹੋਣੀ ਹੈ ਟਾਈਮ ਤੇ ਸ਼ਾਮਾਂ ਵੇਲੇ।
ਮਤਲਬ ਰਾਤ ਦੀ ਸੂਈ ਆ ਗਏ।
ਰਾਤ ਦੀ ਸੂਈ ਵੀਰ ਜੀ, ਰਾਤੀ ਕੱਲ੍ਹ 11 ਵਜੇ ਸੂਈ ਜੇ, ਤੇ 4 ਵਜੇ ਜੇਰ ਪਾ ਲਈ ਮੈਂ।
ਠੀਕ ਹੈ ਜੀ। ਤੇ ਅਜੇ ਇੱਕੋ ਸਵੇਰੇ ਚਵਾਈ ਇਹਦੀ ਹੋਈ ਆ, ਹਨਾ?
ਹਾਂਜੀ ਹਾਂਜੀ, ਤੇ ਲਹੂ ਪਿੰਡੇ ਵਾਲੀ ਝੋਟੀ ਜੇ।
ਠੀਕ, ਉਹ ਤਰ੍ਹਾਂ ਇਹ ਆ ਵੀ ਚਲੋ ਜੰਮੀ ਪਲੀ ਚੰਗੀ ਆ, ਹਨਾ।
ਹਾਂਜੀ
ਤੇ ਕਿੰਨਾ ਕੁ ਤਰ੍ਹਾਂ ਦੁੱਧ ਕੱਢ ਦਿੰਦੀ ਆ ਇਹ?
ਵੀਰ ਜੀ, ਸਵੇਰੇ ਦੇ ਇਹਨੇ ਕੱਢਿਆ ਸੀ ਕੱਟੀ ਨੂੰ ਛੱਡ ਕੇ ਥੋੜ੍ਹਾ ਦੁੱਧ ਵੀ, ਜਾਣੀ ਕਿ 4.75 ਕਿਲੋ ਦੇ ਲਾਗੇ ਬੰਨੇ ਕਰੀਬ ਹੈਗਾ ਸੀ।
ਹਾਂਜੀ।
ਤੇ ਪੰਜ ਹੀ ਹੁਣ ਸ਼ਾਮਾਂ ਲਾ ਲਓ 12 13 ਦੁੱਧ ਕੱਢੂਗੇ ਦੁੱਧ ਤੇ ਆਈ ਜਦੋਂ ਦੇ।
ਆਹੋ, ਹਲੇ ਤੇ ਚਲੋ ਦੁੱਧ ਤੇ ਆਉਣਾ ਵਾ ਇਹਨੇ, ਅਜੇ ਤੇ ਦੂਜੀ ਚਵਾਈ ਹੋਣੀ ਆ।
ਹਾਂਜੀ, ਆ ਦੂਜੀ ਚਵਾਈ ਹੋਣੀ ਹੁਣ ਇਹਦੀ। ਹਾਂਜੀ ਹਾਂਜੀ
ਅਜੇ ਤੇ ਚਲੋ ਹੌਲੀ ਹੌਲੀ ਆਉਣਾ, ਅਜੇ ਤੇ ਚਲੋ ਬੋਲਾ ਹੀ ਆ, ਅਜੇ ਤੇ ਚਲੋ ਪਾਸ ਹੀ ਹੋਣੀ ਆ।
ਹਾਂਜੀ,
ਤੇ ਬਾਕੀ ਉਸ ਤਰ੍ਹਾਂ ਫੱਬਦੀ ਆ ਝੋਟੀ।
ਬਾਕੀ ਤੋਰ ਤਾਰ ਕੇ ਦਿਖਾ ਦਿੰਦੇ ਆ।
ਮਗਰ ਕੀ ਇਹਦੇ ਕੱਟੀ ਜੇ?
ਮਗਰ ਕੱਟੀ ਆ ਗਈ ਜੇ।
ਮਗਰ ਇਹਦੇ ਕੱਟੀ ਆ।
ਹਾਂਜੀ,
ਆ ਦੇਖ ਸਕਦੇ ਬਿਲਕੁਲ ਤਾਜ਼ਾ ਬੱਚਾ ਜਿਹੜਾ ਅੱਜ ਦਾ ਇੱਕ ਦਿਨ ਦਾ ਹੀ ਆ। ਤੇ ਥਣ ਤੁਹਾਨੂੰ ਇਹਦੇ ਦਿਖਾ ਦਈਏ ਕਰੀ ਲਾਗੇ ਤੋਂ।
ਥਾਣ ਤੇ ਵੀਰ ਜੀ ਚਵਾਈ ਐਡੀ ਵਧੀਆ ਲੱਗੀ ਆ ਵੀ ਕੋਈ ਅੰਤ ਨਹੀਂ।
ਆ ਅਗਲੇ ਥਣ ਇਹਦੇ ਦੇਖ ਸਕਦੇ ਜੇ, ਆਹ ਚੰਗੀ ਤਰ੍ਹਾਂ ਥਣ ਦੇਖ ਸਕਦੇ। ਹਜੇ ਇਹ ਆ ਵੀ ਖਾਲੀ ਨਹੀਂ ਕੀਤੀ ਤੇ ਉਸ ਤਰ੍ਹਾਂ ਫੱਬਦੀ ਆ, ਜੰਮੀ ਪਲੀ ਚੰਗੀ ਆ।
ਹਾਂਜੀ, ਤੋਰ ਕੇ ਦਿਖਾ ਦਈਏ।
ਤੋਰ ਦੋ ਇੱਕ ਵਾਰੀ ਫਿਰ ਲੈ ਜਾਓ, ਲੈ ਜਾਓ, ਸਿੱਧੀ ਲੈ ਜਾਓ ਉੱਪਰ ਸੜਕ ਤੇ ਤੋਰ ਦੋ ਥੋੜੀ ਕੁ। ਬੱਚੇ ਦਾ ਕਰਦੀ ਥੋੜਾ ਜਿਹਾ, ਬੱਚੇ ਦਾ ਇੱਥੇ ਹੀ ਬੱਚਾ ਹੈ। ਉਧਰ ਨੂੰ ਤੋਰ ਦੋ ਥੋੜੀ ਜਿਹੀ ਵੀਰ ਜੀ। ਆਹ ਦੇਖ ਸਕਦੇ ਹੁਣ ਚੰਗੀ ਤਰ੍ਹਾਂ। ਆ ਜਾਓ, ਲੈ ਆਓ।
ਬੱਚੇ ਵੱਲ ਨੂੰ ਥੋੜਾ ਜਿਹਾ ਜ਼ਿਆਦਾ ਖਿੱਚਦੀ ਆ। ਤਾਜੀ ਸੂਈ ਆ, ਬੱਚੇ ਤਾਂ ਚਲੋ ਕਰਦੀਆਂ ਹੀ ਆ ਸਾਰੀਆਂ ਮੱਝਾਂ। ਬਾਕੀ ਇਹ ਆ ਵੀ ਕੋਈ ਆਣ ਕੇ ਵੇਖੇ ਉਸ ਤਰ੍ਹਾਂ ਚਲੋ ਝੋਟੀ ਸੋਹਣੀ ਆ, ਪਸੰਦ ਆਉਣ ਵਾਲੀ ਆ। ਤੇ ਜੇ ਕਿਸੇ ਨੇ ਘਰੇ ਵੀ ਰੱਖਣੀ ਆ, ਉਹ ਵੀ ਚੰਗੀ ਆ, ਕਿੱਲੇ ਤੇ ਬੱਝੀ ਵੀ ਸੋਹਣੀ ਲੱਗੂਗੀ। ਤੇ ਭਾਵੇਂ ਕੋਈ ਡੇਅਰੀ ਵਾਲਾ ਵੀਰ ਲੈ ਜਾਏ, ਦੁੱਧ ਵਾਲੀਆਂ ਨਿਸ਼ਾਨੀਆਂ ਚੰਗੀਆਂ ਵਾ, ਦੁੱਧ ਇਹਨੇ ਚੰਗਾ ਕੱਢੀ ਜਾਣਾ ਵਾ।
ਥਣ ਭਾਂਡਾ ਖੁੱਲਾ ਲੱਗਾ ਵੀਰ ਜੀ।
ਤੇ ਕਿੰਨਾ ਕੁ ਫਿਰ ਮੁੱਲ ਰੱਖੀਏ ਇਹਦਾ ਆਪਾਂ?
98,000 ਦੀ ਦੇ ਦਈਏ ਵੀਰ ਜੀ।
ਕਰ ਦਈਏ ਥੋੜਾ ਪਤਾ ਮਾਨ ਹੋਰ?
ਚਲੋ 95,000 ਦੀ ਦੇ ਦਿੰਦੇ।
ਠੀਕ ਹੈ, ਚਲੋ ਬਾਕੀ ਮੌਕੇ ਤੇ ਹੋ ਜਾਊਗਾ ਮਾਨਤਾ ਨਾ।
ਹਾਂਜੀ ਹਾਂਜੀ, ਠੀਕ।
ਕੋਈ ਫੋਨ ਲਾਊਗਾ ਤੇ ਆਪੇ ਫਿਰ
ਬਹੁਤਾ ਵੀ ਨਹੀਂ ਮਾਨ ਤਾਨ ਵੀਰ ਜੀ, ਪੂਰਾ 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 ਕਿਤਾ ਛੋੜ ਹੀ ਹੋ ਗਈ ਜੇ।
ਛੋਟ ਛਾਟ ਉਹਨੇ ਕਿਤੇ ਚਲੋ ਹੋ ਹੀ ਜਾਂਦਾ ਵਾ।
ਹਾਂਜੀ।
ਠੀਕ ਆ, ਤੇ ਬਾਕੀ ਆ ਜੋ ਵੀ ਆ ਕੁਛ ਤੁਹਾਡੇ ਸਾਹਮਣੇ ਹੀ ਆ, ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਵੇਚ ਚਾਖ ਕੇ ਖੜੋ ਜੀ।